ਤੇ ਰੇਟ ਦੱਸਿਓ ਨੀਰੇ ਦਾ ਹੁਣ।
ਸਾਢੇ ਗਿਆਰਾਂ ਸੌ ਰੁਪਏ ਜੀ।
ਠੀਕ ਆ, ਘਰੇ ਪਹੁੰਚ ਵੀ ਕਰ ਦਿੰਦੇ ਆਪਾਂ।
ਹਾਂ।
ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਆਪਾਂ ਖੋਖਰ ਤੋਂ ਆਏ ਆ ਬਾਈ।
ਠੀਕ ਆ, ਤੇ ਕੀ ਜਾਨਵਰ ਲਿਆਂਦਾ ਅੱਜ ਆਪਾਂ ਇਹ?
ਪਪੀਰੀਆਂ ਦੇ ਜਾਨਵਰ ਆ ਜੀ।
ਠੀਕ ਆ, ਵਧੀਆ ਬਣਤਰ ਖੁਰਨੀਆਂ ਦੀ, ਕਰੋ ਚੈੱਕ ਵੀ। ਟੇਢੇ ਲੋਟ ਲਾਈਆਂ ਲੱਤਾਂ, ਡਿੱਗਦੀ ਵੀ ਨਹੀਂ ਖੁਰਨੀ। ਦੇਖੋ, ਇਹ ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਆਪਾਂ ਰਾਜਸਥਾਨ ਚੋਂ ਆਏ ਹਾਂ, ਸੰਗਰੀਏ ਚੋਂ।
ਸੰਗਰੀਏ ਤੋਂ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਹਾਂ, ਆਪਾਂ ਲੈਂਦੇ ਬਾਰਾਂ ਤੇਰਾਂ ਨਗ ਲੈਂਦੇ।
ਠੀਕ ਆ, ਸੇਲ ਹੋਇਆ ਕੁਛ?
ਹਾਂ, ਹੋ ਗਏ ਸੈਲ, ਪੰਜ ਚਾਰ ਸਾਲ ਹੋ ਗਏ ਕੁਛ ਤਾਂ।
ਕਿੰਨੇ ਸੇਲ ਹੋ ਗਏ? ਵਧੀਆ ਲੱਗੀ ਮੰਡੀ ਤੁਹਾਨੂੰ?
ਹਾਂ, ਵਧੀਆ ਵਧੀਆ, ਇੱਕ ਨੰਬਰ ਫੁੱਲ ਕੁਆਲਿਟੀ ਵਾਲੀ ਹੈ।
ਠੀਕ ਆ, ਤੇ ਵਧੀਆ ਕੁਆਲਿਟੀ ਦੇ ਵਿੱਚ। ਤੇ ਗੱਭਣ ਆ ਬਈ ਇਹ?
ਹਾਂ, ਮਹੀਨੇ ਡੇਢ ਦੀ ਹੈ।
ਮਹੀਨੇ ਡੇਢ ਮਹੀਨੇ ਦੇ ਗੱਭਣ ਆ ਇਹ। ਠੀਕ। ਸੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਆਏ ਆ ਮੌੜ ਮੰਡੀ, ਬੱਕਰੀਆਂ ਦੀ ਮੰਡੀ ਤੇ। ਤੇ ਹਜੇ ਆਪਾਂ ਐਂਟਰ ਨਹੀਂ ਹੋਏ, ਬਾਹਰਲੇ ਪਾਸੇ ਖੜੇ ਆ ਤੇ ਆਪਾਂ ਤੁਹਾਨੂੰ ਜਾਨਵਰ ਦਿਖਾਵਾਂਗੇ ਕਿਹੜੇ ਕਿਹੜੇ ਮੰਡੀ ਦੇ ਜਾਨਵਰ ਆਏ ਆ। ਦੋ ਤਿੰਨ ਪਾਰਟ ਆਉਣਗੇ ਮੌੜ ਮੰਡੀ ਦੇ, ਤੇ ਵੀਡੀਓ ਨੂੰ ਦੇਖਿਓ, ਸ਼ੇਅਰ ਜ਼ਰੂਰ ਕਰਿਓ ਵੀਡੀਓ ਜੇ ਵਧੀਆ ਲੱਗੀ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਮੂੰਗਫਲੀ ਦਾ ਨੀਰਾ, ਗਵਾਰੇ ਦਾ ਨੀਰਾ ਸੇਲ ਹੋਣ ਵਾਸਤੇ ਆ।
ਗਵਾਰੇ ਦਾ ਨੀਰਾ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਜੀ?
ਰੇਟ ਗਵਾਰੇ ਦੇ ਨੀਰੇ ਦੇ ਹਿਸਾਬ ਨਾਲ ਹੈ ਜੀ, ਬਿਰਾਨੀ ਗਵਾਰੇ ਦਾ ਨੀਰਾ। ਨੀਰਾ ਦਿਖਾਓ ਪਹਿਲੇ ਜੀ।
ਠੀਕ ਹੈ, ਪਹਿਲਾਂ ਨੀਰਾ ਵੇਖ ਲਓ ਬਈ ਆ ਕੇ, ਕੁਆਲਿਟੀ ਵਗੈਰਾ ਚੈੱਕ ਕਰ ਲਓ ਤੁਸੀਂ ਨੀਰੇ ਦੀ, ਵਧੀਆ ਕੁਆਲਿਟੀ ਦੇ ਵਿੱਚ। ਠੀਕ ਹੈ, ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਨੌਰ ਤੋਂ ਜੀ।
ਠੀਕ ਹੈ, ਤੇ ਰੇਟ ਦੱਸਿਓ ਨੀਰੇ ਦਾ ਹੁਣ।
ਸਾਢੇ ਗਿਆਰਾਂ ਸੌ ਰੁਪਏ ਜੀ।
ਠੀਕ ਹੈ, ਘਰੇ ਪਹੁੰਚ ਵੀ ਕਰ ਦਿੰਦੇ ਆਪਾਂ।
ਹਾਂ, ਘਰੇ ਪਹੁੰਚ ਕਰ ਦਿੰਦੇ ਜੀ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
ਹਾਂਜੀ। ਚੁਰਾਨਵੇਂ ਛੇ ਸੌ ਦੋ ਜ਼ੀਰੋ ਇਕਾਹਠ ਛਿਆਨਵੇਂ ਤੇ ਅਠਾਨਵੇਂ ਸੱਤ ਸੌ ਬਾਹਠ ਛਿਆਨਵੇਂ ਇੱਕ ਸੌ ਪਚਾਸੀ, ਦੋ ਨੰਬਰ ਹੈ ਜੀ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਸੋ ਹਾਂਜੀ, ਜੇ ਕਿਸੇ ਨੇ ਨੀਰਾ ਲੈਣਾ ਨੰਬਰਾਂ ਤੇ ਕਰ ਲੈ ਸੰਪਰਕ। ਬਾਕੀ ਅੱਗੇ ਚੱਲਦੇ ਆਂ, ਅੱਗੇ ਵੀ ਦਿਖਾਉਂਦੇ ਹਾਂ ਮੰਡੀ ਆਪਾਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਆਪਾਂ ਹੀ ਲੈ ਕੇ ਨੀਰਾ ਆਪਣਾ ਹੀ ਆ?
ਹਾਂਜੀ, ਆਪ
ਮਾੜਾ ਦੱਸਿਓ ਇੱਧਰ ਕਿਹੜੀ ਜਗ੍ਹਾ ਤੋਂ ਆਏ ਜੀ?
ਸੰਗਰੀਆ ਮੰਡੀ ਤੋਂ।
ਠੀਕ ਹੈ, ਕਿਹੜਾ ਨੀਰਾ ਲੈ ਕੇ ਆਂਦਾ ਅੱਜ ਆਪਾਂ?
ਇਹ ਆਪਾਂ ਮੂੰਗਫਲੀ ਦਾ ਬੀਕਾਨੇਰ ਏਰੀਏ ਦਾ ਨੀਰਾ ਹੈ, ਦਸ ਨੰਬਰ ਨੀਰਾ।
ਠੀਕ ਹੈ, ਠੀਕ ਹੈ, ਤੇ ਰੇਟ ਕੀ ਰਹੂਗਾ ਇਹਦਾ?
ਰੇਟ ਜੀ ਆਪਾਂ ਢਾਈ ਸੌ ਦਾ ਗੱਟਾ ਲਾਉਨੇ ਆ, ਉਵੇਂ ਅਠਾਰਾਂ ਸੌ ਰੁਪਏ ਕੁਇੰਟਲ।
ਠੀਕ ਹੈ, ਘਰੇ ਪਹੁੰਚ ਵੀ ਕਰ ਦਿੰਦੇ।
ਘਰੇ ਪਹੁੰਚ ਵੀ ਕਰ ਦਾਂਗੇ ਬਾਜੇ ਭਾਅ ਚ। ਤੇ ਰੇਤਾ ਮਿੱਟੀ ਹੈ ਨਹੀਂ, ਨੀਰਾ ਦੇਖੋ ਕਿੱਡਾ ਵਧੀਆ, ਨਾ ਰੇਤਾ ਮਿੱਟੀ ਹੈ, ਨਾ ਗੂਣਾ ਹੈ, ਨਾ ਕਾਲਾ ਪੱਤਾ ਹੈ।
ਠੀਕ ਹੈ, ਤੇ ਠੀਕ ਹੈ, ਠੀਕ ਹੈ, ਨੀਰਾ ਦਿਖਾ ਦੇ ਜੀ ਵੀਡੀਓ ਵਿੱਚ।
ਦੇਖੋ,
ਤੇ ਆਪਣਾ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਸੌ ਤਿੰਨ ਜ਼ੀਰੋ ਛੱਤੀ ਡਬਲ ਜ਼ੀਰੋ।
ਹਾਂਜੀ, ਠੀਕ ਹੈ ਜੀ। ਸੋ ਹਾਂਜੀ, ਜੇ ਕਿਸੇ ਨੇ ਨੀਰਾ ਲੈਣਾ ਨੰਬਰਾਂ ਤੇ ਕਰ ਲੈ ਸੰਪਰਕ। ਤੇ ਬਾਕੀ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਆਪਾਂ ਤੁਹਾਨੂੰ ਜਾਨਵਰ। ਤੇ ਅੱਗੇ ਵੀ ਦੇਖੋ ਵੀ ਜਾਨਵਰ ਸੇਲ ਹੋਣ ਵਾਸਤੇ ਆਏ ਅੱਗੇ। ਇਹ ਕਿਹੜੀ ਨਸਲ ਦਾ ਵੀਰੇ ਇਹ? ਠੀਕ ਆ, ਤੇ ਨੰਬਰ ਬੋਲ ਦੋਗੇ ਆਪਣਾ?
ਅਠਾਸੀ ਚਾਰ ਸੌ ਪਝੱਤਰ ਨੜਿਨਵੇਂ ਜ਼ੀਰੋ ਦਸ।
ਠੀਕ ਹੈ, ਮੁੱਲ ਕੀ ਰਹੂਗਾ ਇਹਦਾ?
ਇਹ ਤਿੰਨ ਹਜ਼ਾਰ ਪੈਂਤੀ ਸੌ ਦਾ।
ਠੀਕ ਹੈ, ਮੇਲ ਆ ਕਿ ਫੀਮੇਲ ਆ ਵੀਰੇ?
ਫੀਮੇਲ ਆ।
ਦੇਖੋ ਵੀ ਜੇ ਕਿਸੇ ਨੇ ਜਾਨਵਰ ਲੈਣਾ ਨੰਬਰਾਂ ਤੇ ਕਰ ਲੈ ਸੰਪਰਕ। ਦੇਖੋ ਗਿਆ ਸੀਲ ਮੁਰਗੀਆਂ ਵੀ, ਦੇਖੋ ਇੱਕ ਮੁਰਗਾ ਆਪਣੇ ਜਾਨਵਰ ਇਹ। ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਮੌ ਕੋਟਲੀ ਤੋਂ ਜੀ। ਤੋਂ ਕੋਟਲੀ ਤੋਂ।
ਤੇ ਕੀ ਕਿੰਨੇ ਜਾਨਵਰ ਲਿਆਂਦੇ ਅੱਜ ਆਪਾਂ?
ਸੱਤ ਜਾਨਵਰ ਲਿਆਂਦੇ ਜੀ।
ਠੀਕ ਹੈ, ਤੇ ਮੁਰਗੀਆਂ ਤੇ ਮੁਰਗੇ ਦੋਨੋਂ ਹੀ ਆ?
ਹਾਂ ਜੀ।
ਤੇ ਆਹ ਮੁਰਗੀਆਂ ਰਹਿ ਗਈਆਂ, ਕੱਢ ਕੇ ਦਿਖਾ ਦੇ ਮੁਰਗੀ ਇੱਕ ਆਪਾਂ।
ਆਹ ਸੀਲ ਮੁਰਗੀਆਂ ਜੀ।
ਸੀਲ ਮੁਰਗੀਆਂ ਵਧੀਆ।
ਕਿਹੜੀ ਨਸਲ ਚ ਪੈਂਦੀ ਮੁਰਗੀ ਹੈ ਬਈ ਇਹ?
ਇਹ ਬਾਈ ਸੀਲ ਮੁਰਗੀਆਂ ਗਈਆਂ।
ਠੀਕ ਹੈ, ਇਹਦਾ ਕੀ ਮੁੱਲ ਰਹੂਗਾ ਇਹਦਾ?
ਇਹਦਾ ਯਾਰ ਅੱਠ ਸੌ ਵੀ, ਨੌ ਸੌ ਵੀ, ਹਜ਼ਾਰ ਰੁਪਇਆ ਵੀ ਆਏ ਕੁਝ ਗਈ ਆ।
ਠੀਕ ਹੈ, ਅਲੱਗ-ਅਲੱਗ ਰੇਟ ਸਾਰੇ।
ਹਾਂ, ਅਲੱਗ ਅਲੱਗ।
ਤੇ ਆ ਮੁਰਗਿਆਂ ਦੇ?
ਇਹ ਮੁਰਗੇ ਦਾ ਵੀ ਪੰਦਰਾਂ ਸੌ ਰੁਪਇਆ, ਇਹਦਾ ਹਜ਼ਾਰ ਰੁਪਇਆ।
ਠੀਕ ਹੈ, ਪਰਲੇ ਦਾ? ਠੀਕ ਹੈ, ਤੇ ਆਪਣਾ ਨੰਬਰ ਬੋਲ ਦਿਓ, ਮੋਬਾਈਲ ਨੰਬਰ।
ਉਨਾਸੀ ਅੱਠ ਸੌ ਉਣਹੱਤਰ ਬਾਈ ਨੌ ਸੌ ਦੋ।
ਹਾਂਜੀ, ਠੀਕ ਹੈ।
ਹਾਂ ਜੀ।
ਅੱਗੇ ਵੀ ਦੇਖੋ ਵੀ ਮੁਰਗੀਆਂ ਆ, ਤੇ ਇੱਧਰ ਇੱਕ ਹੋਰ ਡੌਗ ਆ, ਦੇਖੋ ਜੀ। ਤੇ ਇੱਥੇ ਹੈਗਾ ਜੀ ਮੰਡੀ ਦੀ ਐਂਟਰੀ। ਇੱਧਰ ਦੇਖੋ ਡੌਗ ਸਾਰੇ, ਆਹ ਦੇਖੋ ਨਸਲਾਂ ਦੇ ਡੌਗ, ਵਧੀਆ ਡੌਗ ਆਏ ਆ। ਮੋਬਾਈਲ ਹੈ ਨਹੀਂ ਸੀਗਾ, ਇਸ ਕਰਕੇ ਆਪਾਂ ਨੰਬਰ ਜਿਹੜਾ ਨਹੀਂ ਸ਼ੇਅਰ ਕੀਤਾ। ਤੇ ਅੱਗੇ ਵੀ ਦਿਖਾਉਣੇ ਜਾਨਵਰ ਆਪਾਂ। ਅੱਗੇ ਵੀ ਦੇਖੋ ਮੁਰਗੇ ਮੁਰਗੀਆਂ ਸੇਲ ਹੋਣ ਵਾਸਤੇ ਆਏ। ਕਿਹੜੀ ਜਗ੍ਹਾ ਤੋਂ ਆਏ ਬਈ ਆਪਾਂ?
ਆਪਾਂ ਖੋਖਰ ਤੋਂ ਆਏ ਆ ਬਾਈ।
ਠੀਕ ਆ, ਤੇ ਕੀ ਜਾਨਵਰ ਲਿਆਂਦਾ ਅੱਜ ਆਪਾਂ ਇਹ?
ਬਪੀਰੀਆਂ ਦੇ ਜਾਨਵਰ ਆ ਜੀ।
ਠੀਕ ਆ, ਮੇਲ ਆ ਕਿ ਫੀਮੇਲ ਆ ਬਈ?
ਮੇਲ ਬਾਈ, ਮੇਲ।
ਮੇਲ ਹੈਗਾ, ਠੀਕ ਆ। ਤੇ ਕਿੰਨੇ ਕੁ ਚਿਰ ਦਾ ਹੋਗਾ ਬਈ ਇਹ?
ਇਹ ਬਾਈ ਡੇਢ ਕੁ ਸਾਲ ਦਾ।
ਠੀਕ ਆ, ਤੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਬਾਈ ਪੰਜ ਹਜ਼ਾਰ ਰੁਪਏ ਮੁੱਲ।
ਠੀਕ ਆ, ਮਾਨਤਾਨ ਹੋ ਜੂ।
ਹਾਂਜੀ ਬਾਈ, ਹਾਂਜੀ।
ਮੋਬਾਈਲ ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਸੌ ਉਣਹੱਤਰ ਉਣਾਨਵੇਂ ਸੱਤ ਸੌ ਚੁਤਾਲੀ ਜੀ।
ਹਾਂਜੀ, ਠੀਕ ਆ। ਸੋ ਹਾਂਜੀ, ਜੇ ਕਿਸੇ ਨੇ ਲੈਣਾ ਜਾਨਵਰ ਬਾਈਆਂ ਨਾਲ ਕਰ ਲੈ ਸੰਪਰਕ। ਠੀਕ ਹੈ ਬਾਈ, ਧੰਨਵਾਦ। ਤੇ ਅੱਗੇ ਵੀ ਦਿਖਾਉਣਾ ਜਾਨਵਰ ਵੀ, ਇਧਰ ਮੁਰਗੀਆਂ ਤੇ ਆ ਕਬੂਤਰ ਦੇਖੋ ਵੀ, ਤੇ ਇੱਧਰ ਵੀ ਕਬੂਤਰ ਕਰੋ ਚੈੱਕ। ਤੇ ਅੱਗੇ ਆਪਾਂ ਮੰਡੀ 'ਚ ਐਂਟਰ ਹੋਣ ਲੱਗੇ, ਮੈਂ ਅੱਗੇ ਦਿਖਾਵਾਂਗੇ ਜਾਨਵਰ ਤੁਹਾਨੂੰ। ਤੇ ਅੱਗੇ ਆਪਾਂ ਐਂਟਰ ਹੋ ਚੁੱਕੇ ਹਾਂ ਵੀ, ਇੱਧਰ ਵੀ ਮੁਰਗੀਆਂ ਕਬੂਤਰ ਕਰੋ ਚੈੱਕ। ਤੇ ਅੱਗੇ ਦਿਖਾਵਾਂਗੇ ਮੰਡੀ, ਇੱਧਰ ਖਾਣ ਪੀਣ ਵਾਲੀਆਂ ਰੇਹੜੀਆਂ ਆ ਗਈਆਂ ਤੇ ਜਾਨਵਰ ਹਜੇ ਆਈ ਵੀ ਜਾਂਦੇ ਆ ਤੇ ਸੇਲ ਹੋ ਕੇ ਵਾਪਸ ਵੀ ਜਾਈ ਜਾਂਦੇ ਆ ਖਰੀਦ ਕੇ ਜਾਨਵਰ। ਤੇ ਇੱਧਰ ਮੁਰਗੀਆਂ ਆ ਗਈਆਂ ਤੇ ਆ ਮੁਰਗਾ, ਇੱਧਰ ਕੱਪੜੇ ਦੀ ਸੇਲ ਲੱਗੀ ਪਈ ਆ ਤੇ ਆ ਬੱਕਰੀਆਂ ਬੀਟਲ ਦੇਖੋ, ਇੱਧਰ ਵੀ ਕੱਪੜੇ ਸੇਲ ਲੱਗੀ ਪਈ ਆ ਵੀ। ਦੇਖੋ ਮੰਡੀ ਦੇ ਨਾਲ ਨਾਲ ਕੱਪੜੇ ਵੀ ਖਰੀਦਣੇ ਖਰੀਦ ਸਕਦੇ ਆ, ਸਹੂਲਤਾਂ ਸਾਰੀਆਂ ਮੰਡੀ 'ਚ। ਇੱਧਰ ਬੀਟਲ ਬੱਕਰੀਆਂ ਦੇਸੀ ਕਰੋ ਚੈੱਕ ਵੀ। ਤੇ ਜਿਨ੍ਹਾਂ ਨੇ ਜਾਨਵਰ ਖਰੀਦ ਲਿਆ ਵਾਪਸ ਚੱਲੇ ਆ, ਜਿਹਨਾਂ ਨੇ ਕਰਤੇ ਸੇਲ ਜਾਨਵਰ ਚੱਲੇ ਵਾਪਸ। ਤੇ ਅੱਗੇ ਚੱਲਦੇ ਆ, ਵੀਡੀਓ ਨਾਲ ਬਣੇ ਰਹੋ ਜੇ, ਕਿਹੜੇ ਕਿਹੜੇ ਜਾਨਵਰ ਆਏ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਇੱਧਰ ਸੌਦਾ ਚੱਲੀ ਜਾਂਦਾ ਵੀ, ਦੇਖੋ ਲਗਾਤਾਰ ਸੌਦੇ ਹੁੰਦੇ ਆ, ਬਰਬਰੀ ਬੱਕਰੀਆਂ ਸੌਦਾ ਚੱਲੀ ਜਾਂਦਾ ਤੇ ਆਪਾਂ ਤੁਹਾਨੂੰ ਜਾਨਵਰ ਵੀ ਦਿਖਾਵਾਂਗੇ। ਦੇਖੋ ਇੱਧਰ ਤੇ ਵਧੀਆ ਜਾਨਵਰ ਆਉਂਦੇ ਮੰਡੀ ਤੇ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਹੋ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਸੌਦਾ ਹੋ ਗਿਆ ਵੀ ਬੱਕਰੀ ਦਾ, ਦੇਖੋ ਆਹ ਬੱਕਰੀ ਸਿੱਧਾ ਹੋ ਗਈ ਸੇਲ। ਤੇ ਇਧਰਲੇ ਪਾਸੇ ਹੁੰਦੇ ਆ ਵੀ ਬੀਟਲ, ਬਾਕੀ ਦੇਸੀ ਕਾਟੂ ਮਾਲ ਸਾਰੇ ਜਾਨਵਰ ਹੁੰਦੇ ਆ, ਉਹ ਵੀ ਦਿਖਾਵਾਂਗੇ। ਤੇ ਅੱਗੇ ਆ ਗਈਆਂ ਜੀ ਬੱਕਰੀਆਂ ਦੀਆਂ ਖੁਰਨੀਆਂ, ਲੱਕੜ ਦੀਆਂ ਖੁਰਨੀਆਂ, ਤੇ ਬਾਂਤਰ ਚੈੱਕ ਕਰ ਲਓ ਖੁਰਨੀਆਂ ਦੀ। ਤੇ ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ ਵੀ ਵਧੀਆ ਤਿਆਰ ਕੀਤੀਆਂ ਖੁਰਨੀਆਂ। ਇਹ ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਆਪਾਂ ਜੀ ਸੇਖੇ ਕਲਾਂ ਤੋਂ ਆਏ ਆ।
ਠੀਕ ਹੈ, ਇਹ ਖੁਰਨੀਆਂ ਦਾ ਰੇਟ ਦੱਸ ਦੋਗੇ ਆਪਣਾ, ਛੋਟੀਆਂ ਦੇ ਇਹਨਾਂ ਦਾ ਕੀ ਰੇਟ ਹੈ?
ਛੋਟੀ ਦਾ ਪੰਦਰਾਂ ਸੌ, ਵੱਡੀ ਦਾ ਦੋ ਹਜ਼ਾਰ।
ਠੀਕ ਹੈ, ਠੀਕ ਹੈ। ਤੇ ਇਹ ਕਿੰਨੇ ਫੁੱਟੀ ਆ ਵੱਡੀ ਹੈ ਜਿਹੜੀ ਜੀ?
ਵੱਡੀ ਛੇ ਫੁੱਟੀ ਆ, ਦੂਜੀ ਚਾਰ ਆ।
ਠੀਕ ਹੈ, ਠੀਕ ਹੈ। ਤੇ ਆਪਣਾ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਚਾਲੀ ਤੇਈ ਛੇ ਸੌ ਪੈਂਹਠ।
ਹਾਂਜੀ, ਠੀਕ ਹੈ ਜੀ। ਸੋ ਹਾਂਜੀ, ਜੇ ਕਿਸੇ ਨੇ ਖੁਰਨੀਆਂ ਲੈਣੀਆਂ ਨੰਬਰਾਂ ਤੇ ਕਰ ਲਓ ਸੰਪਰਕ। ਵਧੀਆ ਬਣਤਰ ਆ ਖੁਰਨੀਆਂ ਦੀ, ਕਰੋ ਚੈੱਕ ਵੀ। ਟੇਢੇ ਲੋਟ ਲਾਈਆਂ ਲੱਤਾਂ, ਡਿੱਗਦੀ ਵੀ ਨਹੀਂ ਖੁਰਨੀ। ਦੇਖੋ ਅੱਗੇ ਆ ਗਈਆਂ ਜੀ ਭੇਡਾਂ ਇੱਧਰ।
ਜਾਨਵਰ ਸਾਰੇ ਹੁੰਦੇ ਆ, ਭੇਡਾਂ, ਕਾਟੂ ਮਾਲ, ਸਾਰੇ ਤਰ੍ਹਾਂ ਦਾ ਜਾਨਵਰ ਆਉਂਦਾ ਮੌੜ ਮੰਡੀ ਤੇ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਬਰਬਰੀਆਂ। ਡਿਮਾਂਡ ਬਹੁਤ ਹੁੰਦੀ ਬਰਬਰੀ ਬੱਕਰੀਆਂ ਦਿਖਾਇਆ ਕਰੋ। ਸੋ ਦੋਸਤੋ, ਅੱਗੇ ਆਪਾਂ ਤੁਹਾਨੂੰ ਆ ਬਰਬਰੀਆਂ ਦਿਖਾਉਣ ਲੱਗੇ ਆ। ਇਹ ਕਿਹੜੀ ਜਗ੍ਹਾ ਤੋਂ ਆਏ ਵੀ ਆਪਾਂ?
ਆਪਾਂ ਰਾਜਸਥਾਨ ਚੋਂ ਆਇਆ, ਸੰਗਰੀਏ ਚੋਂ।
ਸੰਗਰੀਏ ਤੋਂ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਹਾਂ, ਆਪਾਂ ਲੈਂਦੇ ਬਾਰਾਂ ਤੇਰਾਂ ਨਗ ਲੈਂਦੇ।
ਠੀਕ ਆ, ਸੇਲ ਹੋਇਆ ਕੁਛ?
ਹਾਂ, ਹੋ ਗਏ ਸੈਲ, ਪੰਜ ਚਾਰ ਸੈਲ ਹੋ ਗਏ ਕੁਛ ਦਾ।
ਕਿੰਨੇ ਸੇਲ ਹੋ ਗਏ? ਵਧੀਆ ਲੱਗੀ ਮੰਡੀ ਤੁਹਾਨੂੰ?
ਹਾਂ, ਵਧੀਆ ਵਧੀਆ, ਇੱਕ ਨੰਬਰ।
ਠੀਕ ਆ। ਤੇ ਅੱਗੇ ਆਪਣਾ ਬੱਕਰੀ ਡਿਟੇਲ ਦਿਓ, ਅੱਗੇ ਬੱਕਰੀ ਦਿਖਾਉਂਦੇ ਆ ਵੀ ਆਪਾਂ। ਦੇਖੋ, ਇਧਰ ਨੂੰ ਕਰ ਲਓ ਮੜੀ।
ਆ ਬੱਕਰੀ, ਇੱਕ ਬੱਚਾ ਹੈ ਪਿੱਛੇ ਚਿੱਟੀ ਅੱਖ ਦਾ।
ਠੀਕ ਆ।
ਇਹ ਛੇ ਦੰਦ ਹੈ ਜੇ।
ਛੇ ਦੰਦ ਬੱਕਰੀ ਹੈ ਵੀ, ਚਿੱਟੀਆਂ ਅੱਖਾਂ ਦੀ, ਮਗਰ ਬੱਚਾ ਇਹਦੇ।
ਆ ਬੱਚਾ ਦਿਖਾਣਾ ਤੈਨੂੰ।
ਹਾਂ, ਬੱਚਾ ਦਿਖਾਣੇ। ਉਹ ਬੱਚਾ ਵੀ ਮਗਰ ਲਾ ਰਿਹਾ।
ਔਰ ਬੱਚਾ ਦੇਖ।
ਬੱਕਰਾ ਹਨਾ ਬਈ?
ਹਾਂ, ਬੱਕਰਾ ਬੱਕਰਾ ਪੱਠ ਹੈ, ਅਲੱਗ ਹੀ ਹੈ ਬਹੁਤ।
ਬੱਕਰਾ ਆਹ ਪੱਠ ਹੈਗੀ। ਤੇ ਇਹਦਾ ਕੀ ਮੁੱਲ ਰਹੂ ਬੱਕਰੀ ਦਾ?
ਇਹਦਾ ਬਈ ਆਪਾਂ ਪੱਚੀ ਹਜ਼ਾਰ ਮੰਗਦੇ ਆ।
ਠੀਕ ਆ, ਮਾਨ ਤਾਂ ਹੋ ਜੂ।
ਹਾਂ, ਮਾਨ ਤਾਂ ਹੋ ਜੂਗਾ।
ਠੀਕ ਆ। ਤੇ ਅੱਗੇ ਨਾਲ ਦੀ ਪਰਲੀ ਜਿਹੜੀ,
ਇਹਦਾ ਤੇਰਾਂ ਹਜ਼ਾਰ ਮੰਗਦੇ ਆ ਬਈ।
ਇਹਦਾ ਤੇਰਾਂ ਹਜ਼ਾਰ ਰੁਪਏ ਮੁੱਲ ਆ। ਗੱਭਣ ਹੈ ਇਹ ਵੀ?
ਹਾਂ, ਦੋ ਮਹੀਨੇ ਦੀ ਹੈ।
ਇਹ ਦੋ ਮਹੀਨਿਆਂ ਦੀ ਗੱਭਣ ਹੈ, ਇਹਦਾ ਤੇਰਾਂ ਹਜ਼ਾਰ ਰੁਪਏ ਮੁੱਲ ਆ।
ਹੂੰ।
ਤੇ ਅੱਗੇ ਹੋਰ ਵੀ ਹੈਗੇ ਜਾਨਵਰ?
ਹਾਂ, ਬਿੱਟਲ ਬੱਕਰਾ ਹੈ ਆਪਣਾ,
ਬੀਟਲ ਵੀ ਦਿਖਾ।
ਖੀਰਾ ਬੱਚਾ ਜੇ, ਪੰਜ ਮਹੀਨੇ ਦਾ।
ਇੱਧਰ ਹੋ ਜਾ ਅੰਕਲ ਜੀ ਸਾਹਮਣੇ। ਪੰਜ ਮਹੀਨਿਆਂ ਦਾ ਇਹ।
ਹਾਂ, ਪੰਜ ਮਹੀਨੇ।
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਰਹੂਗਾ ਸਤਾਰਾਂ ਹਜ਼ਾਰ ਰਹੂਗਾ।
ਮਾਨ ਤਾਂ ਹੋ ਜੂ ਮੌਕੇ ਤੇ।
ਹਾਂ, ਮਾਨ ਤਾਂ ਹੋ ਜੂਗਾ।
ਠੀਕ ਆ। ਤੇ ਹੋਰ ਇੱਕ ਆ ਰਹੀ ਚਿੱਟੀ ਪੱਠ ਵੀ, ਮਾੜਾ ਤੋਰ ਇਹਨੂੰ ਖੋਲ ਕੇ, ਸੋਹਣੀ ਆ ਪੱਠ, ਵਧੀਆ।
ਇੱਕ ਪੱਠ ਹੋਏ
ਆਹ ਦੇਖੋ ਵੀ ਬਰਬਰੀ ਪੱਠ ਚਿੱਟੀ, ਬਹੁਤ ਡਿਮਾਂਡ ਹੁੰਦੀ ਚਿੱਟੀਆਂ ਪੱਠਾਂ ਵਿਖਾਓ। ਤੇ ਦੇਖੋ ਵੀ ਬਰਬਰੀ ਪੱਠ।
ਆ ਦੇ ਕੁਆਲ।
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਬਈ ਪੰਦਰਾਂ ਹਜ਼ਾਰ ਹੈ, ਮਾਨ ਤਾਨ ਕਰ ਦਾਂਗੇ।
ਮਾਨ ਤਾਨ ਕਰ ਦਿਆਂਗੇ, ਵਧੀਆ ਕੁਆਲਿਟੀ ਦੇ ਵਿੱਚ।
ਫੁੱਲ ਕੁਆਲਿਟੀ ਵਾਲੀ ਹੈ।
ਤੇ ਗੱਭਣਾ ਬਈ ਇਹ?
ਹਾਂ, ਮਹੀਨੇ ਡੇਢ ਦੀ ਹੈ।
ਮਹੀਨੇ ਡੇਢ ਮਹੀਨੇ ਦੇ ਗੱਭਣਾ ਇਹ। ਠੀਕ ਆ। ਦੇਖੋ ਵੀ ਕੁਆਲਿਟੀ ਵਧੀਆ ਬਰਬਰੀਆਂ ਦੀਆਂ ਹੈ।
ਬਰਬਰੀਆਂ ਨੇ ਆਪਣੇ ਕੋਲ। ਹਾਂ,
ਠੀਕ ਹੈ। ਤੇ ਅੱਗੇ ਹੋਰ ਵੀ ਦਿਖਾ, ਜਾਨਵਰ ਹੈਗੇ ਹੋਰ?
ਹੋਰ ਸੈਲ ਹੋ ਗਏ ਕੁਛ, ਆ ਵੇਖ ਲਓ।
ਬਾਕੀ ਸੇਲ ਹੋ ਗਿਆ। ਠੀਕ ਆ। ਤੇ ਆਪਣਾ ਨੰਬਰ ਦੱਸਿਓ।
ਰੇਟ ਪੰਜ ਸੌ ਦੋ ਅਠਵੰਜਾ ਡਬਲ ਜ਼ੀਰੋ ਅੱਠ।
ਠੀਕ ਹੈ। ਤੇ ਕਿਹੜੀ ਜਗ੍ਹਾ ਤੋਂ ਦੱਸਿਆ ਜੀ ਆਪਾਂ ਇਹ?
ਆਪਾਂ ਸੰਗਰੀਏ, ਸੰਗਰੀਏ ਚੋਂ ਦਸ ਕਿਲੋਮੀਟਰ ਸਾਈਡ ਨਾਲ।
ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਆਉਂਦੇ ਨੂੰ ਮੰਡੀ ਤੇ?
ਮੰਡੀ ਤੇ ਹੋ ਗਏ ਲਗਭਗ ਸਾਲ ਡੇਢ ਹੋ ਗਿਆ।
ਵਧੀਆ ਲੱਗਦਾ?
ਹਾਂ, ਵਧੀਆ। ਪਹਿਲਾਂ ਤੋਂਗਲ ਜਾਂਦੇ ਸੀ, ਹੁਣ ਇੱਥੇ ਆਉਣ ਲੱਗ ਗਏ।
ਵਧੀਆ ਜਾਨਵਰ ਸੇਲ। ਠੀਕ ਹੈ। ਆ ਬਈ ਰਾਜਸਥਾਨ ਤੋਂ ਹੁੰਦੇ ਆ ਬਈ। ਤੇ ਆ ਜੀਪ ਆ ਬਾਈਆਂ ਦੇ, ਗੱਡੀ ਆ ਆਪਦੀ ਘਰ ਦੀ।
ਆਹ ਗੱਡੀ ਆਪਣੀ ਪਰਮਾਨੈਂਟ ਆਂਦੀ ਹੈ, ਪਰਮਾਨੈਂਟ ਆਂਦੀ ਹੈ ਆਪਣੀ ਗੱਡੀ।
ਠੀਕ ਹੈ। ਤੇ ਆ ਮਗਰ ਗੱਡੀ ਪਾਈ ਬਾਈਆਂ ਦੇ। ਠੀਕ ਆ ਬਈ, ਧੰਨਵਾਦ।
ਠੀਕ ਹੈ ਬਈ, ਠੀਕ।
ਅੱਗੇ ਦੇਖੋ ਵੀ ਬੀਟਲ ਬੱਕਰੀਆਂ ਤੇ ਬੱਕਰੇ ਕਰੋ ਚੈੱਕ। ਵਧੀਆ ਜਾਨਵਰ ਹੁੰਦੇ ਆ ਤੇ ਨਾਲ ਸੌਦਾ ਹੋਈ ਜਾਂਦਾ। ਇੱਧਰ ਵੀ ਵੇਖੀ ਜਾਂਦੇ, ਇੱਧਰ ਵੀ ਖੜੇ ਵੇਖੀ ਜਾਂਦੇ ਗਾਹਕ, ਤੇ ਇੱਧਰ ਵੀ ਨਗ ਵੇਖੀ ਜਾਂਦੇ ਆ। ਤੇ ਵਧੀਆ ਸੌਦੇ ਹੁੰਦੇ ਮੰਡੀ ਤੇ ਦੇਖੋ। ਤੇ ਜੱਗੀ ਫਿਰਦਾ ਕੋਟ ਭਾਈ ਵਾਲਾ। ਦੇਖੋ ਵੀ ਬੱਕਰੀ ਤੇ ਇੱਕ ਆ ਬੱਕਰਾ ਖੜਾ, ਕਰੋ ਚੈੱਕ। ਅੱਗੇ ਇੱਧਰ ਵੀ ਦੇਖੋ ਵੀ ਬੀਟਲ ਬੱਕਰੇ, ਕਰੋ ਚੈੱਕ। ਅੱਗੇ ਵੀ ਆਪਾਂ ਤੁਹਾਨੂੰ ਮੰਡੀ ਦਿਖਾਉਂਦੇ ਆ। ਤੇ ਜਿਹੜੇ ਵੀ ਡਿਮਾਂਡ ਕਰਦੇ ਹੁੰਦੇ ਬਰਬਰੀਆਂ ਦਿਖਾਓ। ਅੱਜ ਦੀ ਵੀਡੀਓ ਚ ਆਪਾਂ ਵਧੀਆ ਬਰਬਰੀ ਬੱਕਰੀਆਂ ਦਿਖਾਈਆਂ ਆਪਣੇ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਇਹ ਪਿੰਡ ਹੜੌਲੀ ਤੋਂ ਬਾਈ ਜੀ।
ਠੀਕ ਹੈ, ਮਾੜਾ ਕੋਲੇ ਕਰ ਲਓ ਮੈਂ।
ਹੜੌਲੀ ਤੋਂ ਆਇਆ ਵੀਰੇ।
ਠੀਕ ਹੈ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਇਹ ਆਪਾਂ ਅੱਠ ਲਿਆਂਦੇ ਸੀ ਬਾਈ।
ਠੀਕ ਹੈ, ਸੇਲ ਹੋ ਗਏ ਬਾਕੀ?
ਹਾਂ, ਬਾਕੀ ਸੇਲ ਹੋ ਗਈ ਬਾਈ।
ਠੀਕ ਹੈ। ਤੇ ਆਹ ਬੱਕ ਆਹ ਬੱਕਰੀ ਡਿਟੇਲ ਦੱਸੋ ਆਪਾਂ ਨੂੰ।
ਹਾਂ, ਚਾਰ ਹੀ ਰਹੇ। ਹਾਂਜੀ ਬਾਈ।
ਹਾਂ, ਦੁਬਾਰਾ ਦੱਸੀ ਵੀ ਕੀ ਡਿਟੇਲ ਹੈ ਜੀ।
ਇਹ ਬਾਈ ਜੀ ਆ ਛੀ ਦੰਦ ਹੋ ਗਈ ਇਹ।
ਛੇ ਦੰਦ ਹੋਈ ਆ ਹੁਣ।
ਹਾਂ, ਇਹਦੇ ਬੱਕਰਾ ਹੈਗਾ ਬਾਈ, ਇਹ ਦੂਜੇ ਸੂਏ ਆ ਬਾਈ।
ਮਾੜਾ ਖੜੀ ਕਰੋ ਇਹਨੂੰ। ਠੀਕ ਆ, ਦੂਜੇ ਸੂਏ, ਮਗਰ ਬੱਕਰਾ ਵੀ।
ਹਾਂ ਬਾਈ,
ਕੁਆਲਿਟੀ ਕਰ ਲਓ ਚੈੱਕ। ਤੇ ਕੀ ਮੁੱਲ ਰਹੂ ਇਹਦਾ?
ਇਹਦਾ ਬਾਈ ਵੀਹ।
ਠੀਕ ਆ। ਤੇ ਅੱਗੇ ਆ ਬੱਕਰੀ?
ਇਹਦਾ ਵੀ ਵੀਹ ਰਹੂਗਾ ਬਈ, ਇਹ ਅੱਠ ਦੰਦ ਹੋ ਗਈ, ਦੋ ਬੱਚੇ ਆ ਮਗਰ।
ਅੱਠ ਦੰਦ ਆ ਬਈ, ਦੋ ਬੱਚੇ ਇਹਦੇ ਮਗਰ।
ਹਾਂ
ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ ਤੇ ਹਾਈਟ ਤੁਸੀਂ ਚੈੱਕ ਕਰ ਲਓ। ਬੱਚੇ ਇਹਦੇ ਅੰਦਰ ਆ ਬੈਠੇ ਬੱਚੇ, ਦੋ ਬੱਚੇ ਆ ਇੱਧਰ ਬੈਠੇ ਵੱਡੇ ਬੱਚੇ।
ਹਾਂ ਅੰਦਰ ਬੈਠੇ ਆ ਬਾਈ। ਆ ਆ ਬੈਠੇ ਬਾਈ ਦੋਨੇ।
ਤੇ ਵੀਹ ਹਜ਼ਾਰ ਇਹਦਾ ਮੁੱਲ ਆ। ਬੱਚੇ ਕੀ ਆ ਮਗਰ?
ਹਾਂ ਜੀ, ਪੱਠ ਬੱਕਰਾ ਬਾਈ।
ਠੀਕ ਆ। ਹੋਰ ਕਿਹੜੇ ਕਿਹੜੇ ਜਾਨਵਰ ਆਪਣੇ?
ਮੈਂ ਇੱਕ ਆ ਬੈਠੀ ਇੱਧਰ ਬਾਈ ਬਰਬਰੀ, ਇੱਕ ਪਿਓਰ ਬਰਬਰੀ ਉਹ।
ਇੱਕ ਆ ਬੈਠੇ ਬੈਠੇ, ਇਹਨੂੰ ਖੜੀ ਕਰੇ ਮਾੜਾ।
ਹਾਂ,
ਇੱਕ ਆ ਬਰਬਰੀ ਕ੍ਰਾਸ ਚ ਆ ਗਈ ਬਈ, ਇਹਦਾ ਕੀ ਮੁੱਲ ਰਹੂਗਾ?
ਇਹ ਬਾਈ ਨੌ ਹਜ਼ਾਰ ਰੁਪਏ।
ਨੌ ਹਜ਼ਾਰ ਰੁਪਈਆ। ਤੇ ਬਾਕੀ ਜਿਹੜੇ ਆਪਾਂ ਰੇਟ ਕਰੇ ਆ, ਮਾਨਤਾਨ ਹੋ ਜੂ?
ਹਾਂ ਬਾਈ, ਹੋ ਜੂਗਾ।
ਠੀਕ ਆ। ਉਹ ਵੀ ਬਰਬਰੀ ਇੱਕ, ਉਹ ਵੀ ਬਰਬਰੀ ਖੜੀ ਆ, ਉਹਦੀ ਕੀ ਡਿਟੇਲ ਆ, ਗੱਭਣਾ ਜਾਂ ਕਿਵੇਂ?
ਹਾਂ, ਉਹ ਵੀ ਬਰਬਰੀ ਆ ਬਾਈ। ਉਹ ਬਾਈ ਦੋ ਬੱਚੇ ਨੇ ਬਾਈ, ਆ ਬੈਠੇ ਦੋਨੇ ਬੱਚੇ।
ਅੱਛਾ, ਦੋ ਬੱਚੇ ਆ, ਠੀਕ ਆ।
ਹਾਂ, ਪੂਰੇ ਅੱਠ ਦੰਦ ਆ ਵੀ ਬਾਈ, ਪਹਿਲੇ ਸੂਆ ਉਹ ਬਾਈ ਅਠਾਰਾਂ।
ਤੇ ਠੀਕ, ਅੱਠ ਦੰਦ, ਉਹਦਾ ਕੀ ਮੁੱਲ ਆ? ਠੀਕ ਆ।
ਹਾਂ,
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਸਤੱਤਰ ਸੱਤ ਸੌ ਸੱਤਰ ਬਾਈ, ਪੰਜਾਹ ਦੋ ਸੌ ਬਵੰਜਾ ਬਾਈ।
ਠੀਕ ਆ। ਠੀਕ ਆ। ਇਹ ਆਪਾਂ ਘਰੇ ਰੱਖੇ ਜਾਨਵਰ ਜਾਂ ਸੇਲ ਪਰਚੇਜ਼ ਦਾ ਕੰਮ?
ਇਹ ਬਾਈ ਘਰੇ ਬਾਈ, ਘਰੇ ਘਰੇ ਪਾਲ।
ਠੀਕ ਆ। ਪਹਿਲੀ ਵਾਰ ਆਏ ਮੰਡੀ ਤੇ?
ਹਾਂ, ਪਹਿਲੀ ਬਾਈ।
ਵਧੀਆ ਲੱਗੀ ਮੰਡੀ?
ਹਾਂ ਬਾਈ, ਮੰਡੀ ਬਹੁਤ ਵਧੀਆ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਬਾਈ, ਸਤਿ ਸ਼੍ਰੀ।
ਸੋ ਬਾਕੀ ਵੀ ਇਹ ਸੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਆਪਾਂ ਬਰਬਰੀ ਬੱਕਰੀਆਂ, ਬੀਟਲ, ਮੁਰਗੀਆਂ, ਕਬੂਤਰ, ਕੁੱਕੜ, ਸਾਰੇ ਜਾਨਵਰ ਆਪਾਂ ਦਿਖਾਏ ਆ। ਤੇ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ ਜੇ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਆਪਾਂ ਅਗਲੇ ਪਾਰਟ ਵਿੱਚ ਮਿਲਦੇ ਹਾਂ। ਇਹ ਪਹਿਲਾ ਪਾਰਟ ਸੀਗਾ ਤੇ ਦੂਜਾ ਪਾਰਟ ਆਪਾਂ ਕੱਲ ਨੂੰ ਅਪਲੋਡ ਕਰਾਂਗੇ। ਧੰਨਵਾਦ ਜੀ।